ਤੇ ਉਹਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਸਰਕਾਰ ਦਾ, ਸਰਕਾਰ ਤੋਂ ਪਹਿਲਾਂ ਸਿੱਖਿਆ ਪ੍ਰਣਾਲੀ ਦਾ, ਟੀਚਰਾਂ ਦਾ ਤੇ ਉਹ ਤੋਂ ਪਹਿਲਾਂ ਮਾਪਿਆਂ ਦਾ। ਜਦੋਂ ਆਪਾਂ ਬੱਚਿਆਂ ਦੇ ਉੱਪਰ, ਬੱਚਿਆਂ ਨੂੰ ਸਾਂਭ ਲਿਆ ਤੇ ਸਮਝ ਲਓ ਬੱਚੇ ਨੇ ਆਪਦੇ ਪੈਰਾਂ ਤੇ ਵੀ ਖੜੇ ਹੋ ਜਾਣਾ, ਪਰਿਵਾਰ ਦਾ ਵੀ ਤੇ ਸਮਾਜ ਦਾ ਵੀ ਤੇ ਮੁਲਕ ਦਾ ਵੀ ਨਾਮ ਜਿਹੜਾ ਰੌਸ਼ਨ ਕਰ ਦੇਣਾ ਤੇ ਉਸ ਰੌਸ਼ਨੀ ਦੇ ਨਾਲ ਪੂਰੀ ਦੁਨੀਆ ਚਮਕੂਗੀ। ਇਹ ਤੇ ਹਜ਼ਾਰਾਂ ਉਦਾਹਰਨਾਂ ਨੇ ਪੂਰੀ ਦੁਨੀਆ ਦੇ ਵਿੱਚ ਕਿ ਜਿੱਥੇ ਬੰਦਿਆਂ ਨੇ ਬਿਲਕੁਲ ਨਿਮਾਣੇ, ਘਰੇ ਰੋਟੀ ਨਹੀਂ ਪੱਕਦੀ ਸੀਗੀ, ਚੁੱਲ੍ਹਾ ਨਹੀਂ ਚੱਲਦਾ ਸੀਗਾ ਤੇ ਉਹਨਾਂ ਬੱਚਿਆਂ ਨੇ ਆਪਦੀ ਮਿਹਨਤ ਦੇ ਸਿਰ ਤੇ ਇੰਨਾ ਕੁ ਨਾਮ ਖੱਟਿਆ ਆਪਦੇ ਲਈ ਤੇ ਆਪਦੇ ਪਰਿਵਾਰ ਲਈ ਤੇ ਆਪਦੇ ਮੁਲਕ ਦੇ ਲਈ। ਉਹੋ ਜਿਹੀਆਂ ਹਜ਼ਾਰਾਂ ਸਟੋਰੀਆਂ ਹੈਗੀਆਂ। ਸੋ ਕਿਹੜੀ ਸਟੋਰੀ ਇਹਨਾਂ ਦੇ ਵਿੱਚੋਂ ਨਵੀਂ ਬਣ ਜੂਗੀ, ਇਹ ਪ੍ਰਮਾਤਮਾ ਨੂੰ ਹੀ ਪਤਾ। ਆਪਣਾ ਕੰਮ ਹੈ ਸਿਰਫ ਔਰ ਸਿਰਫ ਇਹਨਾਂ ਨੂੰ ਸਾਂਭਣ ਦਾ, ਸਹੀ ਰਾਹ ਤੇ ਲੈ ਕੇ ਚੱਲਣ ਦਾ ਤੇ ਇਹਨਾਂ ਦੀ ਬਾਂਹ ਫੜ ਕੇ ਇਹਨਾਂ ਨੂੰ ਸਹੀ ਰਾਹ ਦਿਖਾਉਣ ਦਾ। ਸੋ ਉਸੇ ਮਕਸਦ ਦੇ ਵਿੱਚ ਮੇਰੇ ਵੀਰੋ ਲੱਗੇ ਹੋਏ ਹਾਂ ਤੇ ਇਸੇ ਮਕਸਦ ਦੇ ਨਾਲ, ਇਸੇ ਟੀਚੇ ਦੇ ਨਾਲ ਸਿੱਖਿਆ ਦੇ ਉੱਪਰ ਫੋਕਸ ਕੀਤਾ। ਤੇ ਅੱਜ ਮੈਨੂੰ ਇਹ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਜਿੱਥੇ ਸਿੱਖਿਆ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਚੱਲ ਰਿਹਾ ਹੈ, ਉੱਥੇ ਹੀ ਉਹ ਸਕੂਲ ਜਿਹੜੇ ਕਿ ਬਹੁਤ ਗਿਣਤੀ ਸਕੂਲਾਂ ਦੇ ਵਿੱਚ ਹੁਣ ਤੱਕ ਬਾਉਂਡਰੀ ਵਾਲ ਹੀ ਨਹੀਂ ਸੀਗੀ, ਕਿਤੇ ਬਾਉਂਡਰੀ ਵਾਲ ਨਹੀਂ ਸੀ, ਕਿਤੇ ਕਮਰੇ ਨਹੀਂ ਸੀ, ਕਿਤੇ ਲੈਬੋਰਟਰੀਆਂ ਨਹੀਂ ਸੀਗੀਆਂ, ਕਿਤੇ ਬਾਥਰੂਮ ਨਹੀਂ ਸੀਗੇ, ਉਹ ਨੇ ਜਿਹੜੇ ਉਹ ਪੂਰੇ ਹੋ ਚੁੱਕੇ। ਕਿਤੇ ਬੈਂਚ ਫਰਨੀਚਰ ਨਹੀਂ ਸੀਗੇ, ਉਹ ਮੈਕਸਿਮਮ ਪੂਰੇ ਹੋ ਚੁੱਕੇ। ਅੱਜ 90% ਪੰਜਾਬ ਦੇ ਸਕੂਲ ਨੇ ਜਿਹੜੇ ਉਹ ਵਾਈਫਾਈ ਹੋ ਚੁੱਕੇ। ਤਕਰੀਬਨ 19,000 ਸਕੂਲਾਂ ਦੇ ਵਿੱਚ ਬਾਉਂਡਰੀ ਵਾਲ ਦਾ ਕੰਮ ਹੈ ਜਿਹੜਾ ਉਹ ਕੰਪਲੀਟ ਹੋ ਚੁੱਕਿਆ। ਇਸੇ ਤਰੀਕੇ ਦੇ ਨਾਲ 12,500 ਦੇ ਕਰੀਬ ਟੀਚਰ ਨੇ ਜਿਹੜੇ ਉਹ ਰੈਗੂਲਰਾਈਜ਼ ਕੀਤੇ ਜਾ ਚੁੱਕੇ, 10,500 ਦੇ ਕਰੀਬ ਟੀਚਰ ਨਵੇਂ ਭਰਤੀ ਕੀਤੇ ਜਾ ਸਕਦੇ। ਸੋ ਮੇਰੇ ਕਹਿਣ ਦਾ ਮਤਲਬ, ਮੈਂ ਇਹ ਵੀ ਨਹੀਂ ਕਹਿਣਾ ਹੈਗਾ ਕਿ ਜੀ 100% ਕੰਮ ਪੂਰਾ ਹੋ ਗਿਆ। ਨਾ, 100% ਤਾਂ ਆਪਣਾ ਚਾਰ ਜੀਆਂ ਦਾ ਘਰ ਹੁੰਦਾ ਹੈ, ਉਹ ਵੀ ਨਹੀਂ ਪੂਰੇ ਹੁੰਦੇ ਹੈਗੇ ਕੰਮ। ਪਰ ਇੱਕ ਸਾਫ਼ ਨੀਅਤ ਤੇ ਨੀਤੀ ਦੇ ਨਾਲ ਇਸ ਪਾਸੇ ਲੱਗੇ ਹੋਏ ਆ ਤੇ ਮੈਂ ਸਮਝਦਾ ਕਿ ਇਹਦੇ ਰਿਜ਼ਲਟ ਹਰ ਰੋਜ਼ ਜਿਵੇਂ ਜਿਵੇਂ ਇੱਕ ਇੱਕ ਦਿਨ ਵੱਧਦਾ ਜਾਊਗਾ, ਆਉਣ ਵਾਲੇ 5-7 ਸਾਲਾਂ ਦੇ ਵਿੱਚ ਇਹਦੇ ਰਿਜ਼ਲਟ ਨੇ ਜਿਹੜੇ ਉਹ ਦਿਖਣੇ ਸ਼ੁਰੂ ਹੋਣਗੇ ਤੇ ਕੁਝ ਹੱਦ ਤੱਕ ਝਲਕਾਰੇ ਨੇ ਜਿਹੜੇ ਉਹ ਪੈਣੇ ਵੀ ਸ਼ੁਰੂ ਹੋ ਗਏ। ਪਿਛਲੇ 3 ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ 9000 ਦੇ ਕਰੀਬ ਬੱਚਾ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਨਾਮ ਕਟਾ ਕੇ ਸਰਕਾਰੀ ਸਕੂਲਾਂ 'ਚ ਦਾਖਲਾ ਜਿਹੜਾ ਲੈ ਚੁੱਕਿਆ, ਉਹ ਇਹਨਾਂ ਕੋਸ਼ਿਸ਼ਾਂ ਦਾ ਹੀ ਦੇ ਜ਼ਰੀਏ ਹੈ। ਸੋ ਅੱਜ ਇਕੱਲੇ ਇੱਥੇ ਨਹੀਂ, ਸੱਤ ਸਕੂਲਾਂ ਦੇ ਵਿੱਚ ਤਕਰੀਬਨ 1.5 ਕਰੋੜ ਦੀ ਲਾਗਤ ਦੇ ਨਾਲ ਕੋਈ ਨਾ ਕੋਈ ਕੰਮ, ਕਿਤੇ ਬਾਉਂਡਰੀ ਵਾਲ, ਕਿਤੇ ਲੈਬੋਰਟਰੀ, ਕਿਤੇ ਕਮਰੇ, ਕਲਾਸਰੂਮ ਉਹ ਬਣ ਰਹੇ ਨੇ। ਇਸੇ ਤਰੀਕੇ ਦੇ ਨਾਲ ਕਿਸਾਨ ਵੀਰਾਂ ਦੇ ਲਈ ਅੱਜ ਤਕਰੀਬਨ 4.5 ਕਰੋੜ ਦੇ ਕਰੀਬ ਤਿੰਨ ਮੋਗੇ ਨੇ ਜਿਹੜੇ, ਜਿਹਦੇ ਨਾਲ 191 ਕਿਸਾਨਾਂ ਨੂੰ ਫਾਇਦਾ ਹੋਊਗਾ ਔਰ 28.5 ਕਿਲੋਮੀਟਰ ਲੰਬੀ ਅੰਡਰਗਰਾਉਂਡ ਪਾਈਪਲਾਈਨ ਹੈ ਜਿਹੜੀ, ਤਾਂ ਕਿ ਨਹਿਰੀ ਪਾਣੀ ਸਿਰੇ ਤੱਕ, ਨੱਕੇ ਤੱਕ ਪਹੁੰਚ ਜੇ, ਅਖੀਰਲੇ ਨੱਕੇ ਤੱਕ, ਉਹਦਾ ਕੰਮ ਜਿਹੜਾ ਉਹ ਵੀ ਸ਼ੁਰੂ ਕਰਨ ਜਾ ਰਹੇ ਹਾਂ। 6.5 ਕਰੋੜ ਦੇ ਕਰੀਬ ਕੰਮ ਨੇ ਜਿਹੜੇ ਇਹ ਅੱਜ ਸ਼ੁਰੂ ਕਰਨ ਜਾ ਰਹੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਸ਼ੁਰੂ ਤੋਂ ਕਹਿਣਾ ਔਰ ਬਾਊ ਜੀ ਕੋਲ ਜਿਵੇਂ ਕੰਮ ਦੀ ਗੁੜ੍ਹਤੀ ਮਿਲੀ ਹੈ, ਮੈਂ ਇਹ ਮੰਨ ਕੇ ਚੱਲਦਾ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਇਹ ਕੰਮ ਤਾਂ ਜਿਹੜੇ ਤੁਸੀਂ ਮੇਰੇ ਵੀਰ ਸ਼ਰਮਾ ਜੀ ਵੀ ਗਿਣਾ ਕੇ ਗਏ ਨੇ, ਇਹ ਕੰਮ ਤਾਂ ਵੈਸੇ ਹੀ ਜ਼ਿੰਮੇਵਾਰੀ ਬਣਦੀ ਹੈ ਮੇਰੀ ਕਿ ਜੋ ਕੰਮ ਕਹੇ ਸੀਗੇ ਜਾਂ ਜੇ ਕਿਸੇ ਨੇ ਨਹੀਂ ਵੀ ਕਹੇ ਸੀਗੇ, ਉਹਨਾਂ ਕੰਮਾਂ ਨੂੰ ਵੀ ਮੈਂ ਪੂਰਾ ਕਰਾਂ, ਇਹਨੂੰ ਮੈਂ ਆਪਦੀ ਨਿੱਜੀ ਤੌਰ ਤੇ ਜ਼ਿੰਮੇਵਾਰੀ ਸਮਝਦਾ। ਸ਼ਰਮਾ ਜੀ ਨੇ, ਮੇਰੇ ਛੋਟੇ ਵੀਰ ਨੇ ਬਾਕੀ ਸਾਰੇ ਕੰਮ ਤਾਂ ਦੂਰ ਦੂਰ ਵਾਲੇ ਤਾਂ ਸਾਰੇ ਗਿਣਾ ਤੇ, ਜਿਹੜਾ ਤੁਹਾਡੇ ਜਮਾਂ ਨੇੜੇ ਗੁਆਂਢ ਦੇ ਵਿੱਚ ਨੱਕ ਥੱਲੇ ਉਹ ਬਣਾਇਆ, ਟਰੈਕ ਬਣਾਇਆ, ਉੱਥੇ ਵੀ ਸੈਰ ਨਹੀਂ ਕਰਨ ਜਾਂਦਾ ਹੈਗਾ ਤੁਹਾਡੇ ਚੋਂ। ਮੈਂ 80 ਲੱਖ ਰੁਪਇਆ ਲਾਤਾ ਉਹਤੇ ਵੀ, 80 ਲੱਖ ਰੁਪਇਆ। ਤੁਸੀਂ ਟਿੱਬੀ ਵਾਲੇ ਸੈਰ ਕਿਉਂ ਨਹੀਂ ਕਰਨ ਜਾਂਦੇ ਵੀ ਉਹ ਤਾਂ ਦੱਸੋ? ਹੈਂ? ਜਾਇਆ ਕਰੋ ਯਾਰ, ਮੈਂ ਇੰਨੀ ਰੀਝ ਨਾਲ, ਹੁਣ ਉਹ ਮੇਰਾ ਸਭ ਤੋਂ, ਜਿੱਦੇ ਸਰਕਾਰ ਬਣੀ, ਉਹ ਸਭ ਤੋਂ ਪਹਿਲਾ ਪ੍ਰੋਜੈਕਟ ਸੀਗਾ। ਤੇ ਉਹਦੇ ਵਾਸਤੇ ਮੈਨੂੰ ਇੰਨੀ ਜੱਦੋਜਹਿਦ ਕਰਨੀ ਪਈ ਵੀ ਦੋ ਪਾਸਿਓਂ ਤਾਂ ਪਹਿਲਾਂ ਮਹਿਕਮੇ ਵਾਲਿਆਂ ਨੇ ਕਿਹਾ ਵੀ ਉਹਦੀ ਮਿਣਤੀ ਕਰ ਲਓ, ਉਹਨਾਂ ਨੇ ਮਿਣਤੀ ਅੱਧ ਵਿਚਾਲਾ ਜਿਹਾ ਕਰਤੀ, ਮੈਂ ਓਨੇ ਪੈਸੇ ਨੇ ਜਿਹੜੇ 48 ਲੱਖ ਰੁਪਏ ਉਹਦਾ ਜੁਗਾੜ ਕਰਤਾ। ਮੈਂ ਕਿਹਾ ਚਲੋ ਕਰੋ ਸ਼ੁਰੂ। ਉਹ ਮੁੜ ਕੇ ਕਹਿੰਦੇ ਜਿਹੜੇ ਮਿਣਤੀ ਪੂਰੀ ਨਹੀਂ, ਮੈਂ ਕਿਹਾ ਫਿੱਟੇ ਮੂੰਹ ਤੁਹਾਡੇ ਯਾਰ, ਤੁਸੀਂ ਮਿਣਤੀ ਤਾਂ ਪੂਰੀ ਕਰ ਲਿਆ ਕਰੋ। ਉਹ ਮੁੜ ਕੇ 32-34 ਲੱਖ ਰੁਪਇਆ ਫੇਰ ਦੁਬਾਰਾ ਉਹਦਾ ਇੰਤਜ਼ਾਮ ਕੀਤਾ ਉਹਦੇ ਦੋਏ ਪਾਸੇ। ਔਰ ਉਹਦਾ ਮੇਰਾ ਮਕਸਦ ਕੀ ਸੀਗਾ? ਮਕਸਦ ਕੀ ਸੀਗਾ? ਮਕਸਦ ਸਿਰਫ ਇੰਨਾ ਸੀਗਾ ਕਿ ਆਪਾਂ ਲੋਕ, ਜਿਹੜੇ ਲੋਕ ਸੈਰ ਤੇ ਜਾਂਦੇ ਨੇ, ਸਵੇਰੇ ਜਾਓ, ਰੋਡਾਂ ਦੇ ਆਲੇ ਦੁਆਲੇ ਫਿਰਦੇ ਨੇ, ਖੁਦਾ ਨਾ ਖਾਸਤਾ ਜੇ ਕਿਤੇ ਕੋਈ ਐਕਸੀਡੈਂਟ ਹੋ ਜੇ, ਮੈਨੂੰ ਜਿਹੜੇ ਲੋਕ ਸੈਰ ਕਰਦੇ ਨੇ ਸੜਕ ਦੇ ਉੱਪਰ, ਮੈਨੂੰ ਐਂ ਲੱਗਦਾ ਸੀ ਯਾਰ, ਸੜਕ ਤੇ ਤੁਰੇ ਜਾਂਦੇ ਦਾ ਪਤਾ ਨਹੀਂ ਲੱਗਦਾ ਹੈਗਾ, ਤੇ ਜੇ ਉੰਨੀ ਇੱਕੀ ਮਾੜੀ ਮੋਟੀ ਕਿਸੇ ਤੋਂ ਗਲਤੀ ਹੋ ਗਈ, ਘਰ ਪੱਟਿਆ ਜਾਊਗਾ ਕੋਈ। ਤੇ ਇਸੇ ਕਰਕੇ ਉਹ ਮੈਂ ਪੱਕਾ ਟਰੈਕ ਹੈ ਜਿਹੜਾ, ਸੈਂਡਡ ਟਰੈਕ ਹੈ ਜਿਹੜਾ, ਉਹ ਬਣਾਇਆ, ਇੱਕ ਪਾਸੇ ਤਾਰ ਲਵਾਈ, ਦੂਜੇ ਪਾਸੇ ਬੂਟੇ ਲਵਾਏ। ਤੇ ਉਹ ਹੁਣ ਆਹ ਮੀਂਹ ਮੂੰਹ ਪੈ ਜਾਣਗੇ, ਮਾੜਾ ਜਿਹਾ ਸੰਭਾਲ ਲਓਗੇ, ਚੰਗੇ ਦਰਖਤ ਹੋ ਜਾਣਗੇ, ਛਾਂ ਹੋ ਜਾਊਗੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਮੈਂ ਪੈਸੇ ਤਾਂ ਲਵਾਈ ਜਾਵਾਂ, ਉਹ ਵਰਤੋਗੇ। ਆਹ ਜਿਹੜੀ ਤੁਹਾਡੀ ਰੋਡ ਹੈ ਇਹ, ਹਾਂ, ਇਹ ਜਿਹੜੀ ਇਹ ਮੈਂ ਇਸ ਨੂੰ ਉਦਘਾਟਨ ਕੀਤਾ ਸੀਗਾ, ਸ਼ੁਰੂ ਕੀਤਾ ਸੀਗਾ ਇਸ, ਨਾ ਨਾ, ਉਹ ਜਿਹੜੀ ਮੇਨ ਰੋਡ ਹੈ ਹਿੱਪ ਵਾਲੀ, ਉਹ ਵੀ ਉਹ ਧਿਆਨ ਚ ਵੀ, ਧਿਆਨ ਚ ਬਾਪੂ ਜੀ ਕਰੀ ਬੈਠਾ ਸਾਰਾ ਕੁਝ, ਕਰੀ ਬੈਠਾ ਸਾਰਾ ਕੁਝ, ਖੜ੍ਹ ਤਾਂ ਜਾਓ ਇੱਕ ਮਿੰਟ। ਜਿਹੜੀ ਦੂਈ ਤੁਹਾਡੀ ਮੇਨ ਰੋਡ ਆ ਉਹ ਧਰਮਗੜ੍ਹ ਜਖੇਪਲ ਵਾਲੀ, ਉਹਦੇ ਵੀ ਉਹਦੇ ਕੰਮ ਸ਼ੁਰੂ ਕਰਾਤਾ, ਪੈਸੇ ਆਏ ਪਏ ਨੇ। ਉਹ ਕੰਮ ਅਸੀਂ 10 ਦਿਨ ਇਸ ਕਰਕੇ ਰੋਕਿਆ ਹੈ ਕਿਉਂਕਿ ਸੀਜ਼ਨ ਦਾ ਟਾਈਮ ਹੈ, ਵੱਟਾ ਆਉਣਾ ਸ਼ੁਰੂ ਹੋ ਗਿਆ ਸੀਗਾ, ਮੈਂ ਹੀ ਰੋਕਿਆ ਸੀਗਾ ਵੀ ਜੇ ਹੁਣ ਵੱਟਾ ਪਾਤਾ ਟਰਾਲੀਆਂ ਦੇ ਟਾਇਰ ਪਾੜਨਗੇ, ਹੁਣ ਭਾਈ ਜਿੱਥੇ ਇੰਨੀ ਦੇਰ ਖੜ੍ਹੇ ਹੋ 10 ਦਿਨ ਹੋਰ ਖੜ੍ਹ ਜਾਓ। ਉਹ ਜਦੋਂ ਸੀਜ਼ਨ ਮੁੱਕ ਜਾਂਦਾ ਹੈ, ਨਾਲ ਦੀ ਨਾਲ ਉਹ ਤੇ ਕੰਮ ਹੈ ਜਿਹੜਾ ਉਹ ਵੀ ਸ਼ੁਰੂ ਹੋ ਜਾਊਗਾ। ਇਹ ਜਿਹੜੀ ਆਹ ਤੁਸੀਂ ਰੋਡ ਕਹਿੰਦੇ ਹੋ, ਇਹ ਵੀ ਸਾਡੇ ਵੱਲੋਂ ਮਨਜ਼ੂਰ ਹੋ ਕੇ ਗਈ ਹੋਈ ਹੈ। ਇਹਦੇ ਐਸਟੀਮੇਟ ਨੇ ਜਿਹੜੇ ਉਹ ਲੱਗ ਚੁੱਕੇ, ਉਹ ਜਦੋਂ ਫੰਡ ਦਾ ਇੰਤਜ਼ਾਮ ਹੁੰਦਾ ਬੜੀ ਜਲਦੀ ਉਹ ਵੀ ਸ਼ੁਰੂ ਕਰਾ ਦਾਂਗੇ, ਬੇਫਿਕਰ ਰਹੋ। ਠੀਕ ਹੈ ਜੀ। ਸੋ ਹਾਂਜੀ।
ਸਾਡੇ ਇੱਥੇ ਇੱਕ ਪੁਲੀ ਹੈ।
ਕਿਹੜੀ ਜੀ?
ਆਹ ਛੋਟੀ ਪੁਲੀ, ਛੋਟੀ ਪੁਲੀ ਹੈ ਜੀ।
ਜਿਹੜਾ ਉਹ ਪੈਦਲ ਵਾਲਾ, ਜਿਹੜਾ ਲੋਹੇ ਵਾਲਾ ਪੁਲ ਹੈ ਜਿਹੜਾ?
ਇਹਦੀ ਜਿੰਨੀ ਬਹੁਤ ਆ, ਆਹ ਸਾਰਾ ਪਿੰਡ ਬੈਠਿਆ
ਆਪਣੇ ਸਾਹਮਣੇ ਖੇਪਲ ਬਾਈਪਾਸ ਲਿਖਿਆ ਹੋਇਆ ਨਾ ਜੀ ਸਰਹੰਦ ਡਰੇਨ ਦੇ ਉੱਪਰ, ਇਹ 3 ਕਰੋੜ 75 ਲੱਖ ਰੁਪਏ ਦਾ ਇਹਦਾ ਐਸਟੀਮੇਟ ਲਾ ਕੇ, ਸਰਵੇ ਕਰਾ ਕੇ ਸਾਰਾ ਕੁਝ ਭੇਜਿਆ ਹੋਇਆ ਮੇਰੇ ਵੱਲੋਂ ਤੁਹਾਡੇ ਕਹਿਣ ਤੇ। ਸੋ ਕਰਾ ਕੇ ਆ ਮਹੀਨੇ ਡੇਢ ਦੇ ਵਿੱਚ ਉਹਦਾ ਕੰਮ ਹੈ ਜਿਹੜਾ ਸ਼ੁਰੂ ਕਰਾ ਦਾਂਗੇ। ਸੋ ਕੋਈ ਨਹੀਂ ਰਹਿਣ ਦੇਣੇ ਹੈਗੇ, ਤੁਸੀਂ ਤਗੜੇ ਰਹੋ ਜਰਾ, ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।